ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਭੰਗੂ ਪ੍ਪੋਰਟੀ ਬਠਿੰਡਾ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਭਾਈ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ ਬਹੁਤ ਹੀ ਸ਼ਾਨਦਾਰ ਕੋਠੀ ਹੈ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਹੋ ਸਕੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਤੇ ਅੱਜ ਆਪਾਂ ਜਿਹੜੀ ਕੋਠੀ ਦੇਖ ਰਹੇ ਹਾਂ, ਇੱਕ ਸੌ ਪੰਜਾਹ ਗਜ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। ਸੋ ਬਹੁਤ ਹੀ ਸ਼ਾਨਦਾਰ ਕੋਠੀ ਹੈ। ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਇਹਦੇ ਡਰਾਇੰਗ ਰੂਮ ਦੇ ਵਿੱਚ। ਸੋ ਜੇਕਰ ਇਹਦੇ ਆਪਾਂ ਕੰਮ ਦੀ ਗੱਲ ਕਰੀਏ ਤਾਂ ਬਹੁਤ ਹੀ ਸ਼ਾਨਦਾਰ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਹੈ, ਚਾਹੇ ਉਹ ਡੋਰ ਵਿੰਡੋ ਦੀ ਗੱਲ ਹੋਵੇ, ਚਾਹੇ ਕਬਰਡ ਦੀ ਗੱਲ ਹੋਵੇ। ਸੋ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆ ਜਿਹੜਾ ਹੋਇਆ ਵੀ ਆ, ਔਰ ਬਹੁਤ ਹੀ ਸੋਹਣੇ ਰੇਸ਼ਿਆਂ ਵਾਲਾ ਜਿਹੜਾ ਪੱਥਰ ਆ ਇਸ ਕੋਠੀ ਦੇ ਵਿੱਚ ਲੱਗਿਆ ਹੋਇਆ। ਸੋ ਕਬਰਡ ਦੀ ਗੱਲ ਕਰੀਏ ਜਾਂ ਡੋਰ ਵਿੰਡੋ ਦੀ ਗੱਲ ਕਰੀਏ ਤਾਂ ਬਹੁਤ ਹੀ ਸ਼ਾਨਦਾਰ ਕੋਠੀ ਹੈ। ਵੀਡੀਓ ਨੂੰ ਸਕਿਪ ਨਾ ਕਰਿਓ। ਸੋ ਹੋ ਸਕੇ ਤਾਂ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਆਪਾਂ ਦੇਖਦੇ ਹਾਂ ਫਿਰ ਇੱਕ ਸੌ ਪੰਜਾਹ ਗਜ ਦੀ ਕੋਠੀ ਭਾਈ ਮਤੀ ਦਾਸ ਨਗਰ ਦੇ ਵਿੱਚ। ਸੋ ਦੋ ਬੈੱਡਰੂਮ ਜਿਹੜੇ ਆ ਗਰਾਊਂਡ ਫਲੋਰ ਤੇ ਬਣੇ ਹੋਏ ਆ। ਬਹੁਤ ਹੀ ਸੋਹਣੀ ਜਿਹੜੀ ਆ ਕਿਚਨ ਬਣੀ ਹੋਈ ਆ, ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਪੋਰਚ ਹੈਗਾ। ਸੋ ਪੌੜੀਆਂ ਵੀ ਜਿਹੜੀਆਂ ਪੋਰਚ ਦੇ ਵਿੱਚ ਹੀ ਦਿੱਤੀਆਂ ਹੋਈਆਂ ਤੇ ਪੌੜੀਆਂ ਦੇ ਵਿੱਚ ਵੀ ਜਿਹੜਾ ਪੱਥਰ ਦਾ ਕੰਮ ਆ ਉਹ ਹੋਇਆ ਵੀ ਆ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਪੈਂਹਠ ਲੱਖ ਇਸ ਕੋਠੀ ਦੀ ਡਿਮਾਂਡ ਰੱਖੀ ਗਈ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ, ਮੌਕੇ ਤੇ ਰਿਆਇਤ ਹੋ ਜਾਊਗੀ। ਸੋ ਡਬਲ ਸਟੋਰੀ ਕੋਠੀ ਆ ਭਾਈ ਮਤੀ ਦਾਸ ਨਗਰ ਦੇ ਵਿੱਚ, ਇੱਕ ਸੌ ਪੰਜਾਹ ਗਜ ਦੇ ਵਿੱਚ ਜਿਹੜੀ ਹੈ ਇਹ ਕੋਠੀ ਬਣੀ ਹੋਈ ਹੈ। ਸੋ ਭਾਜੀ ਉੱਪਰਲੇ ਪਾਸੇ ਵੀ ਇਹਦੇ ਇੱਕ ਬੈੱਡਰੂਮ ਬਣਿਆ ਹੋਇਆ ਜੀ,
ਇੱਕ bedroom, bathroom, kitchen.
Okay. ਸੋ ਬਾਕੀ ਜਿਹੜਾ ਪਿੱਛੇ ਜਿਹੜੇ ਆ ਸਪੇਸ ਛੱਡੀ ਹੋਈ ਹੈ, ਵਿਹੜਾ ਬਣਿਆ ਹੋਇਆ। ਸੋ ਉੱਪਰ ਵੀ ਇਹਦੇ ਜਿਹੜੀ ਕਿਚਨ ਹੈ ਜਿਹੜੀ ਬਹੁਤ ਵਧੀਆ ਬਣੀ ਹੋਈ ਹੈ, ਹੈ ਨਾ, ਯਾਨੀ ਕਿ ਇੱਕ ਪੋਰਸ਼ਨ ਉੱਪਰ ਬਣਿਆ ਹੋਇਆ।
ਹਾਂ, ਪੂਰਾ ਵਿਹੜਾ ਬਣਿਆ ਹੋਇਆ। ਕਿਚਨ ਬਹੁਤ ਵਧੀਆ ਬਣੀ ਹੋਈ ਹੈ। ਹਾਂ, ਪੂਰਾ ਪੋਰਸ਼ਨ ਉੱਪਰ ਬਣਿਆ ਹੋਇਆ।
ਠੀਕ ਹੈ, ਠੀਕ ਹੈ। ਔਰ ਜੇਕਰ ਆਪਾਂ ਭਾਜੀ ਪੂਰੀ ਕੋਠੀ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਜਿਹੜਾ ਇਸ ਕੋਠੀ ਦਾ ਕੰਮ ਹੋਇਆ ਵੀ ਹੈ, ਹੈ ਨਾ, ਸਮੇਤ ਫਰਨੀਚਰ ਇਹ ਕੋਠੀ ਜਿਹੜੀ ਹੈ ਵਿਕਾਊ ਹੈਗੀ ਆ।
ਕੰਮ ਹੋਇਆ ਵਾ, ਸਮੇਤ ਫਰਨੀਚਰ ਹੈ।
ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਆ ਨੌਂ ਚਾਰ ਇੱਕ ਸੱਤ ਦੋ ਜ਼ੀਰੋ ਚਾਰ ਚਾਰ ਸੱਤ ਸੱਤ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਆ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਭੰਗੂ ਪ੍ਪੋਰਟੀ ਬਠਿੰਡਾ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆ। ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਧੰਨਵਾਦ।